ਹਾਂਜੀ, ਬਹੁਤ ਸੋਹਣਾ ਡਿਜ਼ਾਈਨ ਆਇਆ ਜੀ ਏਕੇ ਟੈਕਸ ਬ੍ਰਾਂਡ ਦੀ ਕਾਟਨ ਮਸਲੀਨ, ਜਿਹੜੀ ਬਾਜ਼ਾਰ ਦੇ ਵਿੱਚ 850 ਰੁਪਏ ਦੀ, 900 ਰੁਪਏ ਦੀ, 800 ਰੁਪਏ ਸੇਲ ਹੋ ਰਹੀ ਹੈ ਜੀ। ਕਾਟਨ ਮਸਲੀਨ, ਏਕੇ ਟੈਕਸ ਬ੍ਰਾਂਡ ਦੀ ਕਾਟਨ ਮਸਲੀਨ ਦੇ ਵਿੱਚ ਡਿਜੀਟਲ ਪ੍ਰਿੰਟ ਸ਼ਰਟ ਆ ਗਈ। ਦੇਖੋ, ਡਿਜੀਟਲ ਪ੍ਰਿੰਟ ਨਾਲ ਬਾਟਮ ਆ ਗਈ ਸੇਮ ਬੇਸ ਦੇ ਵਿੱਚ, ਸੈਲਫ ਪ੍ਰਿੰਟ ਆਊਗਾ ਸ਼ਰਟ ਨਾਲ ਦਾ ਜੀ। ਸ਼ੈਡੋ ਪ੍ਰਿੰਟ ਵੀ ਕਹਿੰਦੇ ਨੇ। ਤਿੰਨ ਕਲਰ ਆਉਣਗੇ ਜੀ। ਡਿਜੀਟਲ ਦੇ ਵਿੱਚ ਪ੍ਰਿੰਟ ਆਊਗਾ। ਦੇਖੋ ਪ੍ਰਿੰਟ, ਕਿੰਨਾ ਸ਼ਾਨਦਾਰ ਪ੍ਰਿੰਟ ਹੋਇਆ ਜੀ ਔਰ ਬਹੁਤ ਸੋਹਣੇ ਕਲਰ ਆਏ ਨੇ। ਤਿੰਨ ਕਲਰ ਆਉਣਗੇ ਜੀ, ਤਿੰਨੇ ਕਲਰ ਬਹੁਤ ਸ਼ਾਨਦਾਰ ਕਲਰ ਨੇ। ਪ੍ਰਾਈਸ 800 ਨਹੀਂ, 900 ਨਹੀਂ, 450, ਸਿਰਫ 450 ਰੁਪਏ ਦਾ ਸੂਟ ਮਿਲੂਗਾ ਜੀ, 450 ਰੁਪਏ ਦਾ। ਇਸ ਤਰ੍ਹਾਂ ਦੀ ਨਵੀਂ ਨਵੀਂ ਕਲੈਕਸ਼ਨਾਂ ਦੇਖਣ ਲਈ ਸਾਡਾ ਪੇਜ ਫੋਲੋ ਕਰ ਲਓ, ਵੀਡੀਓ ਕਰ ਲਓ ਸ਼ੇਅਰ ਔਰ ਮਾਰਕੀਟ ਦੇ ਰੇਟਾਂ ਤੋਂ ਠੱਗਾਂ ਤੋਂ ਬਚਣ ਲਈ ਸਾਡਾ ਪੇਜ ਫੋਲੋ ਕਰ ਲਓ ਜੀ। 450 ਰੁਪਏ ਸੂਟ, ਏਕੇ ਟੈਕਸ ਬ੍ਰਾਂਡ ਦੀ ਕਾਟਨ ਮਸਲੀਨ, ਬਹੁਤ ਸੋਹਣਾ ਸਟੱਫ ਹੈ ਜੀ। ਕਾਟਨ ਮਸਲੀਨ, ਬਹੁਤ ਸੋਹਣਾ ਕੱਪੜਾ, ਆਰਾਮਦਾਰੀ ਬਹੁਤ ਹੈ, ਕੰਫਰਟੇਬਲ ਕੱਪੜਾ ਜੀ। ਸਿਰਫ ਔਰ ਸਿਰਫ 450 ਰੁਪਏ ਦਾ ਜੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਹੈਗੀ 60 ਰੁਪਏ, ਦੋ ਦੀ 80, ਚਾਰ ਦੀ 100 ਜੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਹੈਗੀ 60 ਰੁਪਏ, ਦੋ ਦੀ 80, ਚਾਰ ਦੀ 100 ਹੈ ਜੀ। ਤਿੰਨ ਕਲਰ ਆਉਣਗੇ, ਡਿਜੀਟਲ ਪ੍ਰਿੰਟ ਆਊਗਾ ਜੀ। ਬਹੁਤ ਸੋਹਣੀ ਮੈਚਿੰਗ ਹੈ ਡਿਜੀਟਲ ਪ੍ਰਿੰਟ ਦੀ। ਤਿੰਨੇ ਕਲਰ ਇੱਕ ਵਾਰ ਫੇਰ ਦੇਖ ਲਓ ਜੀ, ਬਹੁਤ ਸੋਹਣੇ ਪ੍ਰਿੰਟ ਡਿਜੀਟਲ ਦੇ ਵਿੱਚ। 450 ਰੁਪਏ ਦਾ ਆਫਰ ਲਗਾਤਾ ਜੀ, ਸਿਰਫ 450 ਰੁਪਏ ਦਾ ਜੀ। ਏਕੇ ਟੈਕਸ ਬ੍ਰਾਂਡ, 450 ਰੁਪਏ ਦਾ ਕਾਟਨ ਮਸਲੀਨ, ਸਿਰਫ 450। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਪੇਜ ਨੂੰ ਫੋਲੋ ਕਰ ਲਓ ਜੀ, ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਕਰ ਦਿਓ ਸ਼ੇਅਰ। ਬਹੁਤ ਸੋਹਣਾ ਸੂਟ ਹੈ ਜੀ, ਸਿਰਫ 450 ਰੁਪਏ ਦੇ ਵਿੱਚ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਹੈਗੀ 60 ਰੁਪਏ, ਦੋ ਦੀ 80, ਚਾਰ ਦੀ 100 ਜੀ।